ਬੱਦੀ ਦੇ ਪਹਾੜਾਂ ਉੱਤੇ ਟੁੱਟਿਆ ਏ ਕਹਿਰ ਵੀਰਾ, ਓਥੇ ਮੋੜ 'ਤੇ ਖੜ੍ਹੀ ਸੀ ਜ਼ਿੰਦਗੀ ਦੀ ਜ਼ਹਿਰ ਵੀਰਾ। ਤੇਰੀ ਤੰਦਰੁਸਤੀ ਲਈ ਮੱਥੇ ਟੇਕਦੇ ਹਾਂ, ਜਦੋਂ ਵੈਂਟੀਲੇਟਰਾਂ 'ਤੇ ਪਏ ਤੈਨੂੰ ਦੇਖਦੇ ਹਾਂ। ਰਾਹ ਭੈੜਾ ਸੀ ਜਾਂ ਉਹ ਸੀ ਸ਼ਹਿਰ ਵੀਰਾ, ਵਾਹਿਗੁਰੂ ਤੇਰੇ ਉੱਤੇ ਕਰੇ ਸਦਾ ਮਿਹਰ ਵੀਰਾ। ਬੱਦੀ ਦੇ ਪਹਾੜਾਂ ਉੱਤੇ ਟੁੱਟਿਆ ਏ ਕਹਿਰ ਵੀਰਾ, ਓਥੇ ਮੋੜ 'ਤੇ ਖੜ੍ਹੀ ਸੀ ਜ਼ਿੰਦਗੀ ਦੀ ਜ਼ਹਿਰ ਵੀਰਾ। ਤੇਰੀ ਤੰਦਰੁਸਤੀ ਲਈ ਮੱਥੇ ਟੇਕਦੇ ਹਾਂ, ਜਦੋਂ ਵੈਂਟੀਲੇਟਰਾਂ 'ਤੇ ਪਏ ਤੈਨੂੰ ਦੇਖਦੇ ਹਾਂ। ਤੇਰੀ ਖ਼ਾਮੋਸ਼ੀ ਨੂੰ ਕੋਈ ਗਿਣ ਨਾ ਸਕਿਆ, ਸਾਡੀ ਰੂਹ ਦਾ ਦਰਦ ਕੋਈ ਮਿਣ ਨਾ ਸਕਿਆ, ਜਿਵੇਂ ਬਿਜਲੀ ਅਸਮਾਨੀ ਕੜਕੇ ਵੀਰਾ। ਤੇਰੇ ਸਾਹਾਂ ਲਈ ਸਾਹ ਜਾਂਦੇ ਤੜਫੇ ਵੀਰਾ, ਤੇਰਾ ਚਿਹਰਾ ਫੇਰ ਮੁਸਕਾ ਕੇ ਉੱਠ ਆਵੇ, ਤੇਰੇ ਦੁੱਖਾਂ ਦੀ ਮੁੱਕ ਜਾਵੇ ਛੇਤੀ ਲਹਿਰ ਵੀਰਾ, ਛੇਤੀ ਲਹਿਰ ਵੀਰਾ, ਛੇਤੀ ਲਹਿਰ ਵੀਰਾ। ਬੱਦੀ ਦੇ ਪਹਾੜਾਂ ਉੱਤੇ ਟੁੱਟਿਆ ਏ ਕਹਿਰ ਵੀਰਾ, ਓਥੇ ਮੋੜ 'ਤੇ ਖੜ੍ਹੀ ਸੀ ਜ਼ਿੰਦਗੀ ਦੀ ਜ਼ਹਿਰ ਵੀਰਾ। ਤੇਰੀ ਤੰਦਰੁਸਤੀ ਲਈ ਮੱਥੇ ਟੇਕਦੇ ਹਾਂ, ਜਦੋਂ ਵੈਂਟੀਲੇਟਰਾਂ 'ਤੇ ਪਏ ਤੈਨੂੰ ਦੇਖਦੇ ਹਾਂ। ਸਾਡਾ ਦਿਲ ਦਾ ਤੂੰ ਮਾਣ ਫਿਰ ਜਿੱਤ ਲਵੀਂ, ਤੰਦਰੁਸਤੀ ਦੇ ਰਾਹ ਰੱਬਾ ਛੇਤੀ ਤੂੰ ਦਵੀਂ। ਅੱਜ ਦੁਆਵਾਂ ਦੀ ਨਹਿਰ ਹੰਝੂਆਂ 'ਚ ਵਹੇ, ਤੇਰਾ ਹੌਸਲਾ ਜਿਵੇਂ ਲੋਹੇ ਵਿੱਚ ਅੰਗਾਰੇ। ਤੇਰੇ ਵਰਗਾ ਨਾ ਕੋਈ ਜੱਗ ਉੱਤੇ ਸਾਨੀ, ਤੂੰ ਪੰਜਾਬ ਦੀ ਸ਼ਾਨ ਐ ਨੀ ਗੈਰ ਵੀਰਾ। ਬੱਦੀ ਦੇ ਪਹਾੜਾਂ ਉੱਤੇ ਟੁੱਟਿਆ ਏ ਕਹਿਰ ਵੀਰਾ, ਓਥੇ ਮੋੜ 'ਤੇ ਖੜ੍ਹੀ ਸੀ ਜ਼ਿੰਦਗੀ ਦੀ ਜ਼ਹਿਰ ਵੀਰਾ। ਤੇਰੀ ਤੰਦਰੁਸਤੀ ਲਈ ਮੱਥੇ ਟੇਕਦੇ ਹਾਂ, ਜਦੋਂ ਵੈਂਟੀਲੇਟਰਾਂ 'ਤੇ ਪਏ ਤੈਨੂੰ ਦੇਖਦੇ ਹਾਂ। ਰੱਬ ਨੇ ਫੁੱਲਾਂ ਨੂੰ ਵੀ ਕੰਡਿਆਂ ਤੇ ਧਰਿਆ ਏ, ਫੁੱਲਾਂ ਨੇ ਵੀ ਹੱਸ ਦਰਦ ਸਾਰਾ ਜਰਿਆ ਏ। ਤੂੰ ਤਾਂ ਗੱਭਰੂ ਛੈਲ ਜਿਵੇਂ ਚੰਨ ਦਾ ਟੋਟਾ ਏ, ਤਕਦੀਰ ਦੇ ਅੱਗੇ ਨਾ ਬਣ ਜਾਵੀਂ ਛੋਟਾ ਵੇ। ਦਿਨ ਰਾਤ ਹੋਕਾ ਲੈ ਕੇ ਲੰਘਦੇ ਨੇ ਪੈਰ, ਹਰ ਘੜੀ ਮੰਗੇ ਰੱਬ ਕੋਲੋਂ ਤੇਰੀ ਖੈਰ ਵੀਰਾ।
ਬੱਦੀ ਦੇ ਪਹਾੜਾਂ ਉੱਤੇ ਟੁੱਟਿਆ ਏ ਕਹਿਰ ਵੀਰਾ, ਓਥੇ ਮੋੜ 'ਤੇ ਖੜ੍ਹੀ ਸੀ ਜ਼ਿੰਦਗੀ ਦੀ ਜ਼ਹਿਰ ਵੀਰਾ। ਤੇਰੀ ਤੰਦਰੁਸਤੀ ਲਈ ਮੱਥੇ ਟੇਕਦੇ ਹਾਂ, ਜਦੋਂ ਵੈਂਟੀਲੇਟਰਾਂ 'ਤੇ ਪਏ ਤੈਨੂੰ ਦੇਖਦੇ ਹਾਂ। ਤੇਰੀ ਕੰਗਣੀ ਵੀ ਚੁੱਪ ਤੇ ਸਰਦਾਰੀ ਅੱਜ ਰੋਈ, ਤੇਰੀ ਵਾਪਸੀ ਲਈ ਪੰਜਾਬ ਵਿੱਚ ਅਰਦਾਸ ਹੋਈ। ਉੱਠ ਵੀਰਾ ਛੇਤੀ ਮੁੜ ਸਟੇਜਾਂ ਤੇ ਆਵੇਗਾ, ਦੁੱਖਾਂ ਵਾਲੀ ਘੜੀ ਰੱਬ ਜਲਦੀ ਲੰਘਾਵੇ। ਝਾਂਸਲ ਮੰਗਦਾ ਏ ਬਸ ਤੇਰੀ ਖੈਰ ਵੀਰਾ, ਮੁੱਕ ਜਾਵੇ ਛੇਤੀ ਏ ਦੁੱਖਾਂ ਦੀ ਲਹਿਰ ਵੀਰਾ। ਬੱਦੀ ਦੇ ਪਹਾੜਾਂ ਉੱਤੇ ਟੁੱਟਿਆ ਏ ਕਹਿਰ ਵੀਰਾ, ਓਥੇ ਮੋੜ 'ਤੇ ਖੜ੍ਹੀ ਸੀ ਜ਼ਿੰਦਗੀ ਦੀ ਜ਼ਹਿਰ ਵੀਰਾ। ਤੇਰੀ ਤੰਦਰੁਸਤੀ ਲਈ ਮੱਥੇ ਟੇਕਦੇ ਹਾਂ, ਜਦੋਂ ਵੈਂਟੀਲੇਟਰਾਂ 'ਤੇ ਪਏ ਤੈਨੂੰ ਦੇਖਦੇ ਹਾਂ।
ਬੇਸ਼ੱਕ ਜਵੰਦੇ ਵੀਰੇ ਲਈ ਬਹੁਤ ਹੀ ਪਿਆਰ ਅਤੇ ਸ਼ਿੱਦਤ ਨਾਲ ਪੜ੍ਹਿਆ ਇੱਕ ਅਰਦਾਸ ਰੂਪੀ ਗੀਤ ਤਿਆਰ ਕੀਤਾ ਹੈ, ਪਰ ਇਹ ਗੀਤ ਸਿਰਫ ਬੋਲ ਨਹੀਂ, ਸਗੋਂ ਉਸ ਦੇ ਸਾਰੇ ਚਾਹਣ ਵਾਲਿਆਂ ਦੀ ਦਿਲੋਂ ਦੁਆ ਹੈ। ਮੈਂ ਉਮੀਦ ਕਰਦਾ ਹਾਂ ਕਿ ਇਹ ਅਰਦਾਸ ਜਲਦੀ ਪ੍ਰਵਾਨ ਹੋਵੇਗੀ। ਵਾਹਿਗੁਰੂ ਜਲਦੀ ਵੀਰੇ ਨੂੰ ਤੰਦਰੁਸਤੀ ਬਖਸ਼ੇ।